ਆਈ ਹੈ ਮਾਸੜਾ ਫਿਰ ਇਕੱਠੀਆਂ ਹੋ ਕੇ ਜਿੱਦੇ
ਹਾਂ ਗੱਲ ਸੁਣੋ ਮਾਸਟਰ ਜੀ ਤੁਸੀਂ ਵੋਟਾਂ 'ਚ ਖੜੇ ਹੋ ਗਏ ਸੀ ਤੇ ਤੁਸੀਂ ਤਾਂ ਬੜਾ ਹੀ ਢਿੱਲੇ ਹੋ ਗਏ ਸੀ ਮੈਂ ਸੁਣਿਆ।
ਹਾਂ ਭਾਈ ਉਹ ਵੋਟਾਂ 'ਚ ਭਾਈ ਹਾਰ ਗਿਆ ਸੀ ਲੋਕਾਂ ਨੇ ਵੋਟਾਂ ਨਹੀਂ ਪਾਈਆਂ।
ਹਾਏ।
ਲੋਕ ਤਾਂ ਚਮਚੇ ਐ।
ਹਾਂ।
ਨਾਲੇ ਦੇਸਾਂ ਦਾ ਪੈਸਾ ਲਾਤਾ ਦੇਖ ਲਾ।
ਹਾਂ ਇਹੋ ਜੀ ਗੱਲ ਦਿਲ ਤੇ ਨਾ ਲਾਵੇ ਹੈ।
ਹੋਰ ਭਾਈ।
ਮੈਂਬਰੀ 'ਚ ਕੀ ਪੈਸਾ ਆਉਂਦਾ ਦੱਸੋ ਐਵੇਂ ਹੀ ਗਿੱਟੇ ਘਸਾਈ ਜਾਓ ਆਪਦੇ
ਹਾਂ
ਉਹ ਪੈਸਾ ਤਾਂ ਨਹੀਂ ਆਉਂਦਾ ਲੋਕਾਂ ਦੇ ਰੌਲੇ ਰੂਲੇ ਨਿਬੇੜਨ 'ਚ ਸਵਾਦ ਵਾਲਾ ਆਉਂਦਾ ਭਾਈ।
ਠੋਕ ਬਣ ਜਾਂਦੀ ਹੈ ਮਾਸਟਰ ਜੀ ਫਿਰ ਵੀ ਪਿੰਡ 'ਚ ਹਾਂ।
ਹਾਂ ਹਾਂ
ਚੱਲ ਤੂੰ ਦਿਲ ਹੌਲਾ ਨਾ ਕਰ ਐ ਕੀ ਹੋ ਗਿਆ ਜੇ ਮੈਂ ਨਹੀਂ ਜਿੱਤੀ ਤੈਨੂੰ ਸਰਪੰਚ ਚ ਠਾਵਾਂਗੇ ਤੇਰੇ ਬਰੋਬਰ ਖੜਾਂਗੇ ਨਾ ਜਾ ਕੇ।
ਸਾਨੂੰ ਲੈ ਕੇ ਜਾਣਾ ਸੀ ਸਾਨੂੰ ਤਾਂ ਤੁਸੀਂ ਕਿਹਾ ਨੀ ਅਸੀਂ ਤਾਂ ਹਿੱਕ ਠੋਕ ਕੇ ਖੜਦੀਆਂ ਤੁਹਾਡੇ
ਹਾਂ ਹਾਂ
ਹਾਂ ਇੰਨੀ ਸਪੋਰਟ
ਨਾਲ
ਕਿਹਾ ਸੀ ਇਹਨਾਂ ਨੂੰ ਭਾਈ ਲੈ ਕੇ ਆਇਓ ਲੈ ਕੇ ਹੀ ਨਹੀਂ ਆਏ।
ਕਰਦੇ
ਇਹ ਤਾਂ ਇਹੋ ਜਿਹੀਆਂ ਐ ਸਾਨੂੰ ਤਾਂ ਸਪੈਸ਼ਲ ਸਾਡੇ ਤਾਂ ਘਰੋਂ ਘਰੀ ਜਾਇਆ ਕਰੋ।
ਚੱਲ ਕੋਈ ਨਾ ਭਾਈ ਉਹਦਾ ਬਾਬੇ ਨੇ ਠੀਕ ਕਰਤਾ ਮੈਂ ਤਾਂ ਮੰਜੇ ਤੋਂ ਨਹੀਂ ਉੱਠਦਾ।
ਹਾਂ
ਹੋਰ
ਅੱਛਾ।
ਐਡਾ ਕੱਛੂ ਪਾਥੀ ਲਿਆ ਕੇ ਭਾਪ ਲੈਤੀ ਹੈ ਭਾਈ।
ਸ਼ੁਕਰ ਆ
ਲੈ ਕੁੜ ਕੱਚੂ ਪੱਥੀ ਬਾਸ ਨਾਲ ਹੋ ਜਾਂਦਾ ਸੈੱਟ
ਹਾਂ ਹਾਂ ਹੋ ਜਾਂਦਾ ਹੋ ਜਾਂਦਾ
ਤੇ ਹੁਣ ਫਿਰ ਦਵਾਈ ਬੂਟੀ ਲੈ ਲੈਨੇ ਹੋ ਠੀਕ ਆ?
ਹਾਂ ਹਾਂ ਉਹ ਤਾਂ ਠੀਕ ਆ ਭਾਈ ਜਿਹੜਾ ਮੈਂ ਆ ਗਿਆ ਇੱਥੇ।
ਹੁਣ ਤਾਂ ਫਿਰ ਠੀਕ ਆ ਲੋਟ ਆ।
ਚੱਲ
ਹਾਂ ਹਾਂ ਹਾਂ
ਚਲ ਵਧੀਆ।
ਚਲੋ ਬਾਬਾ
ਇਹ ਤਾਂ ਬਲਾਈ ਚੰਗਾ ਹੋਇਆ ਮਾਸੜ ਜਿਹੜਾ ਤੂੰ ਠੀਕ ਹੋ ਗਿਆ।
ਹੋਰ
ਹੋਰ ਸੁਣਾਓ ਭਾਈ ਠੀਕ ਹੋ ਤੁਸੀਂ?
ਹੋਰ ਹਾਂ ਠੀਕ ਆ ਮਾਸੜਾ ਜਿਹੜਾ ਟਾਈਮ ਪਾਸ ਹੋਈ ਜਾਂਦਾ।
ਠੀਕ ਹੈ ਮਾਸੜਾ
ਆਪਣੇ ਭਾਈ ਕੀ ਕਾ ਦੇਖਿਆ ਤੁਸੀਂ?
ਨਹੀਂ ਉਹੀ ਜਿਹੜਾ ਕਾਲਾ ਜਗਾ
ਨਹੀਂ ਸਵੀਟੀ ਦੇ ਦਿਓਰ ਦੀ ਗੱਲ ਕਰਦਾ ਮਾਸੜ।
ਅੱਛਾ ਹਾਂ ਦੇਖਿਆ ਮਾਸੜਾ।
ਹਾਂ ਉਹਦੇ ਨਾਲ ਭਾਈ ਤੁਹਾਡਾ ਰਿਸ਼ਤਾ ਕਰਾਈਏ ਇੱਕ ਅੱਧੀ ਦਾ।
ਲੈ ਦੇਖ ਲੈ ਕੀ ਕਹਿੰਦਾ ਗਾ ਅਸੀਂ ਨਹੀਂ ਕਰਾਉਂਦੀਆਂ ਕਰਾਉਂਦੀਆਂ ਮਾਸੜਾ
ਨਾ ਮਾਸੜ ਹਾਂ ਉਹ ਉੱਥੀ ਸਵੀਟੀ ਵਿਆਹੀ ਉੱਥੀ ਅਸੀਂ ਕਰਾ ਲਈਏ ਅੱਜ ਕੱਲ ਕਿੱਥੇ ਕੱਟਦੀਆਂ ਐ।
ਹਾਂ ਹਾਂ
ਅ ਕੁਛ ਨਹੀਂ ਹੁੰਦਾ ਭਾਈ ਰੌਣਕ ਮੇਲਾ ਲੱਗਿਆ ਤੇ ਮੁੰਡਾ ਪਸੰਦ ਤੈਨੂੰ ਪਸੰਦ ਨਹੀਂ ਭਾਈ?
ਹਾਂ ਨਾ ਮਾਸੜਾ ਮੇਰੇ ਪਾਪੇ ਨਾਲ ਗੱਲ ਕਰ ਲਾਂਗੇ। ਬਾਕੀ ਹਾਲੇ ਅਸੀਂ ਕਰਾਉਂਦੀਆਂ ਵੀ ਨਹੀਂ ਹੈਗੀਆਂ।
ਤੂੰ ਅੱਛਾ।
ਉਮਰ ਹੀ ਹੈ ਨਹੀਂ ਸਾਡੀ ਕੋਈ।
ਤੂੰ ਦੇਖ ਲੈ ਭਾਈ।
ਨਾ ਮੈਨੂੰ ਤਾਂ ਪਸੰਦ ਨਹੀਂ ਉਹ।
ਪਸੰਦ ਨਹੀਂ ਉਹ ਭਾਈ?
ਨਾ
ਫਿਰ ਇੱਧਰ ਦੇਖ ਲੈ।
ਦੇਖ ਕੀ ਕਹਿਣਾ ਮਾਸੜਾ ਸ਼ਰਮ ਨਹੀਂ ਆਉਂਦੀ ਤੈਨੂੰ?
ਉਹ ਮੈਂ ਤਾਂ ਐਂ ਕਿਹਾ ਵੀ ਭਾਈ ਫਿਰ ਹੋਰ ਦੇਖ ਲਾਂਗੇ
ਕੀ ਕੋਈ ਇਹੋ ਜਿਹੀਆਂ ਗੱਲਾਂ ਕਰਦਾ।
ਹੋਰ ਦੇਖ ਲਾਂਗੇ
ਹੋਰ ਦੇਖ ਲਾਂਗੇ ਚੱਲ ਕੋਈ ਗੁੱਸਾ ਵਾਲਾ ਕਰ ਦਿੰਦਾ ਉਹ ਆਪਣਾ ਭਾਈ ਰਲਾ ਕਿੱਧਰ ਵਗ ਗਿਆ?
ਹਾਂ।
ਆਇਆ ਸੀ ਤਾਂ ਕੁੱਟਣ ਗਿਆ ਸੀ। ਕੁੜੀਆਂ ਵੇਖ ਕੇ ਫੇਰ ਮੁੜ ਗਿਆ।
ਓਹੋ ਮੈਂ ਤਾਂ ਮਸਾਂ ਉਹਨੂੰ ਮਿਲਣ ਆਇਆ ਸੀ ਮੈਂ ਕਿਹਾ ਘਰੇ ਮਿਲੂ ਗੱਲਬਾਤ ਕਰਾਂਗੇ।
ਤੇ ਮੂਰਤੀ?
ਉਹ ਮੂਰਤੀ ਦਾ ਘਰੀ ਆ ਭਾਈ।
ਤੇ ਲੈ ਆਉਂਦੇ ਨਾਲ ਉਹ ਵੀ ਮਿਲ ਜਾਂਦੀ
ਉਹ ਚੱਲ ਉਹਨੇ ਕਰਨੇ ਸੀ ਤੁਸੀਂ ਦੱਸੋ ਭਾਈ ਅਮਲੀ ਠੀਕ ਰੱਖਦਾ ਤੁਹਾਨੂੰ?
ਹਾਂ ਹਾਂ ਵਧੀਆ ਰੱਖਦਾ ਮਾਸਟਰ ਜੀ ਵਧੀਆ ਰੱਖਦਾ।
ਖੁਸ਼ ਰੱਖਦਾ ਭਾਈ?
ਮੁੱਤ ਚੱਕ ਵੇ ਪਰੇ ਮਾਸੜਾ ਸ਼ਰਮ ਨਹੀਂ ਆਉਂਦੀ ਤੈਨੂੰ?
ਓਹੋ ਉਹ ਭਾਈ ਮੈਂ
ਓਹੋ ਕਿਉਂ ਪੁੱਤ ਗਰਮ ਹੁੰਨੀ ਆ?
ਹਾਂ
ਤਾਂ ਹੁਣ ਆਏ ਪਲੋਸਿਆ ਸੀਗਾ ਮੋਢਾ।
ਰਿਸ਼ਤੇਦਾਰਾਂ ਵਾਲੇ ਚੱਜ ਕਰੇ ਫਿਰ।
ਜਿਹੜਾ ਗੁੱਸਾ ਵਾਲਾ ਕਰਦੇ ਹੋ ਭਾਈ।
ਚੱਲ ਕੋਈ
ਨਾ ਮਾਸੜਾ ਸਿਆਣੇ ਵਿਆਣੇ ਮੇਰੇ ਪਿਓਾਂ ਦੀ ਉਮਰ ਦੇ ਹੋ ਦੂਰ ਹੋ ਕੇ ਗੱਲ ਕਰੋ।
ਚਲੋ ਕੋਈ ਨਾ ਭਾਈ ਕੋਈ ਨਾ।
ਹਾਂ ਅਣਖ ਵਾਲੀ ਤੀਵੀਂ ਐਵੇਂ ਤਾਂ।
ਓਹੋ ਹੋ ਉਹ ਭਾਈ ਸਮਾਨ ਸਮੂਨ ਲਿਆ ਦਿੰਦਾ ਭਾਈ ਚਾਹ
ਵੇਖ ਲਾ ਅੱਖ ਤੇਰੀ।
ਹਾਂ ਹਾਂ ਲਿਆ ਦਿੰਦੇ ਆ।
ਗੁੜ ਜੇ ਕਈ ਵਾਰ ਭਾਈ ਕੋਈ ਘਾਟ ਬਾਤ ਰਹੇ ਭਾਈ ਕੋਈ ਗੱਲ ਨਹੀਂ।
ਤੁਸੀਂ ਦੱਸੋ ਮੈਥੋਂ ਕੀ ਕੋਈ ਨਹੀਂ ਕੋਈ ਨਹੀਂ ਦੱਸ ਦੂੰ ਮਾਸੜਾ
ਆਪਣਾ ਹੀ ਮੁੰਡਾ ਆਪਣੇ ਸ- ਆਪਾਂ ਸਮਾਨ ਭੇਜ ਦਾਂਗੇ।
ਹਾਂ ਰਿਸ਼ਤਾ ਕਰਾਇਆ ਮਾਸੜਾ ਦੇਖ ਲਾ ਤੁਸੀਂ ਸਾਰਿਆਂ ਨੇ ਇਕੱਠੇ ਮੈਂ ਤਾਂ ਉਹਦੇ ਦਾ ਗੁੱਸਾ ਚੜਿਆ ਪਿਆ ਤੁਹਾਡੇ ਤੇ ਹਾਂ ਤੁਹਾਨੂੰ ਐ ਨਹੀਂ ਸੀ ਪਤਾ ਕਿ ਨਸ਼ੇ ਕਰਦਾ ਇਹ।
ਹਾਂ। ਹਾਂ ਕਿਉਂ? ਓਹੋ ਹੁਣ।